Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਕਿਤਾਬ ਵਿੱਚ ਸੁਝਾਏ ਗਏ ਖਾਲੀ ਬਟੂਏ ਨੂੰ ਭਰਨ ਦੇ 7 ਇਲਾਜ। ਬੇਬੀਲੋਨ ਦੀ ਸ਼ਾਨ ਆਪਣੀ ਪੂਰੀ ਚੜ੍ਹਤ ਤੇ ਸੀ। ਕਈ ਯੁੱਗ ਬੀਤਣ ਮਗਰੋਂ ਵੀ ਸ਼ਾਨਦਾਰ ਖਜ਼ਾਨਿਆਂ ਨਾਲ ਭਰੇ ਇਸ ਸ਼ਹਿਰ ਦੀ ਪਹਿਚਾਣ ਅੱਜ ਵੀ ਇੱਕ ਬੇਹੱਦ ਅਮੀਰ ਸ਼ਹਿਰ ਵਜੋਂ ਹੁੰਦੀ ਹੈ। ਪਰ ਇਹ ਹਮੇਸ਼ਾ ਤੋਂ ਇਸ ਤਰ੍ਹਾਂ ਨਹੀਂ ਸੀ। ਬੇਬੀਲੋਨ ਦੀ ਅਮੀਰੀ ਇਸ ਦੇ ਵਸਨੀਕਾਂ ਦੇ ਗਿਆਨ ਦਾ ਨਤੀਜਾ ਸੀ। ਉਹਨਾਂ ਨੇ ਪਹਿਲਾਂ ਇਹ ਸਿੱਖਿਆ ਕਿ ਅਮੀਰ ਕਿਵੇਂ ਬਣਿਆ ਜਾਂਦਾ ਹੈ। ਜਦੋਂ ਰਾਜਾ ਸਾਰਗਨ ਆਪਣੇ ਦੁਸ਼ਮਣ ਐਲਮਾਈਟ ਨੂੰ ਹਰਾ ਕੇ ਵਾਪਸ ਮੁੜਿਆ, ਉਸ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਸੀ। ਸ਼ਾਹੀ ਚਾਂਸਲਰ ਨੇ ਰਾਜੇ ਨੂੰ ਦੱਸਿਆ, ਸਾਡੇ ਲੋਕਾਂ ਵਿੱਚ ਕਈ ਸਾਲਾਂ ਤੱਕ ਖੁਸ਼ਹਾਲੀ ਰਹੀ ਕਿਉਂਕਿ ਮਹਾਰਾਜ ਨੇ ਸਿੰਚਾਈ ਲਈ ਵੱਡੀਆਂ ਨਹਿਰਾਂ ਅਤੇ ਦੇਵਤਿਆਂ ਲਈ ਵੱਡੇ ਮੰਦਰ ਬਣਵਾਏ ਸਨ। ਹੁਣ ਇਹ ਕੰਮ ਪੂਰੇ ਹੋ ਚੁੱਕੇ ਹਨ ਅਤੇ ਲੋਕਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਬਚਿਆ। ਮਜ਼ਦੂਰ ਬੇਰੁਜ਼ਗਾਰ ਹਨ, ਵਪਾਰੀਆਂ ਕੋਲ ਗਾਹਕ ਦੀ ਕਮੀ ਹੈ, ਕਿਸਾਨਾਂ ਦੀਆਂ ਫਸਲਾਂ ਨਹੀਂ ਵਿਕ ਰਹੀਆਂ, ਲੋਕਾਂ ਕੋਲ ਭੋਜਨ ਖਰੀਦਣ ਲਈ ਲੋੜੀਂਦਾ ਸੋਨਾ ਵੀ ਨਹੀਂ ਹੈ। ਤੇ ਉਹ ਸਾਰਾ ਸੋਨਾ ਕਿੱਥੇ ਗਿਆ ਜੋ ਇਹਨਾਂ ਕੰਮਾਂ ਤੇ ਅਸੀਂ ਖਰਚਿਆ ਸੀ? ਰਾਜੇ ਨੇ ਪੁੱਛਿਆ। ਮੈਨੂੰ ਡਰ ਹੈ ਕਿ, ਚਾਂਸਲਰ ਨੇ ਜਵਾਬ ਦਿੱਤਾ, ਇਹ ਸ਼ਹਿਰ ਦੇ ਕੁਝ ਅਮੀਰ ਲੋਕਾਂ ਦੇ ਕਬਜ਼ੇ ਵਿੱਚ ਹੀ ਚਲਾ ਗਿਆ। ਇਹ ਸਾਡੇ ਲੋਕਾਂ ਦੇ ਹੱਥਾਂ ਵਿੱਚੋਂ ਇੰਜ ਨਿਕਲਿਆ ਜਿਵੇਂ ਬੱਕਰੀ ਦਾ ਦੁੱਧ ਛਾਨਣੀ ਵਿੱਚੋਂ ਨਿਕਲਦਾ ਹੈ। ਹੁਣ ਕਿਉਂਕਿ ਸੋਨਾ ਮੁੱਕ ਗਿਆ ਹੈ ਤਾਂ ਲੋਕਾਂ ਕੋਲ ਆਮਦਨ ਦੇ ਸਾਧਨ ਵਜੋਂ ਕੁਝ ਵੀ ਨਹੀਂ ਬਚਿਆ। ਰਾਜਾ ਕੁਝ ਦੇਰ ਤੱਕ ਸੋਚਦਾ ਰਿਹਾ। ਫਿਰ ਉਸਨੇ ਪੁੱਛਿਆ, ਇੰਨੇ ਥੋੜੇ ਬੰਦਿਆਂ ਨੇ ਸਾਰੇ ਸੋਨੇ ਤੇ ਕਬਜ਼ਾ ਕਿਵੇਂ ਕਰ ਲਿਆ? ਕਿਉਂਕਿ ਉਹਨਾਂ ਨੂੰ ਕਰਨਾ ਆਉਂਦਾ ਹੈ, ਚਾਂਸਲਰ ਨੇ ਜਵਾਬ ਦਿੱਤਾ। ਕਿਸੇ ਦੇ ਸਫਲ ਹੋਣ ਦੀ ਇਸ ਗੱਲੋਂ ਨਿੰਦਿਆ ਨਹੀਂ ਕੀਤੀ ਜਾ ਸਕਦੀ ਕਿ ਉਸ ਨੂੰ ਪਤਾ ਹੈ ਕਿ ਸਫਲ ਕਿੰਜ ਹੋਈਦਾ ਹੈ। ਨਾ ਹੀ ਅਦਾਲਤ ਰਾਹੀਂ ਕਿਸੇ ਕੋਲੋਂ ਕਿਸੇ ਦੀ ਹੱਕ ਦੀ ਕਮਾਈ ਖੋਹ ਕੇ ਘੱਟ ਕਾਬਲੀਅਤ ਵਾਲੇ ਬੰਦੇ ਨੂੰ ਦਿੱਤੀ ਜਾ ਸਕਦੀ ਹੈ। ਪਰ ਕਿਉਂ? ਰਾਜੇ ਨੇ ਪੁੱਛਿਆ। ਕੀ ਇਹ ਹਰ ਕਿਸੇ ਨੂੰ ਨਹੀਂ ਸਿੱਖਣਾ ਚਾਹੀਦਾ ਕਿ ਸੋਨਾ ਕਮਾ ਕੇ ਅਮੀਰ ਅਤੇ ਖੁਸ਼ਹਾਲ ਕਿਵੇਂ ਬਣਨਾ ਹੈ? ਬਿਲਕੁਲ ਸੰਭਵ ਹੈ ਮਹਾਰਾਜ, ਪਰ ਉਹਨਾਂ ਨੂੰ ਸਿਖਾਏ ਕੌਣ? ਪੁਜਾਰੀ ਤੇ ਸਿਖਾ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਤੇ ਪੈਸੇ ਕਮਾਉਣ ਬਾਰੇ ਆਪ ਕੁਝ ਪਤਾ ਨਹੀਂ। ਸਾਡੇ ਸ਼ਹਿਰ ਵਿੱਚ ਕੌਣ ਸਭ ਤੋਂ ਜ਼ਿਆਦਾ ਜਾਣਦਾ ਹੈ ਕਿ ਅਮੀਰ ਕਿਵੇਂ ਬਣਿਆ ਜਾ ਸਕਦਾ ਹੈ? ਚਾਂਸਲਰ। ਸਵਾਲ ਦੇ ਵਿੱਚ ਹੀ ਜਵਾਬ ਪਿਆ ਹੈ ਮਹਾਰਾਜ। ਸਾਡੇ ਸ਼ਹਿਰ ਵਿੱਚ ਸਭ ਤੋਂ ਵੱਧ ਦੌਲਤ ਕਿਸ ਕੋਲ ਹੈ? ਸਹੀ ਕਿਹਾ ਮੇਰੇ ਕਾਬਲ ਚਾਂਸਲਰ। ਸਾਡੇ ਸ਼ਹਿਰ ਵਿੱਚ ਸਭ ਤੋਂ ਅਮੀਰ ਅਰਕਦ ਹੈ। ਉਹ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਹੈ। ਉਸ ਨੂੰ ਹੁਕਮ ਕਰੋ ਕਿ ਉਹ ਕੱਲ੍ਹ ਮੇਰੇ ਕੋਲ ਹਾਜ਼ਰ ਹੋਵੇ। ਅਗਲੇ ਦਿਨ ਰਾਜੇ ਦੇ ਹੁਕਮ ਮੁਤਾਬਕ ਅਰਕਦ ਦਰਬਾਰ ਵਿੱਚ ਹਾਜ਼ਰ ਹੋਇਆ, ਜੋ ਆਪਣੀ ਵੱਡੀ ਉਮਰ ਦੇ ਬਾਵਜੂਦ ਸਿਹਤਮੰਦ ਲੱਗਦਾ ਸੀ। ਅਰਕਦ, ਰਾਜੇ ਨੇ ਪੁੱਛਿਆ, ਕੀ ਇਹ ਸੱਚ ਹੈ ਕਿ ਤੂੰ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਹੈ?
ਸਭ ਇਹੀ ਕਹਿੰਦੇ ਨੇ, ਮਹਾਰਾਜ, ਤੂੰ ਇੰਨਾ ਅਮੀਰ ਕਿਵੇਂ ਬਣਿਆ? ਇਹ ਸ਼ਹਿਰ ਦੇ ਲੋਕਾਂ ਲਈ ਜੋ ਮੌਕੇ ਮੌਜੂਦ ਹਨ, ਉਹਨਾਂ ਦਾ ਫਾਇਦਾ ਚੁੱਕ ਕੇ। ਤੂੰ ਬਿਲਕੁਲ ਸਿਫਰ ਤੋਂ ਸ਼ੁਰੂਆਤ ਕੀਤੀ ਸੀ। ਬਸ ਅਮੀਰ ਬਣਨ ਦੀ ਦਿਲੀ ਖਾਹਿਸ਼ ਸੀ, ਕੁਝ ਹੋਰ ਨਹੀਂ। ਅਰਕਦ, ਰਾਜਾ ਬੋਲ ਰਿਹਾ ਸੀ। ਸਾਡੇ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਨੇ, ਕਿਉਂਕਿ ਬਹੁਤ ਥੋੜ੍ਹੇ ਲੋਕ ਜਾਣਦੇ ਹਨ ਕਿ ਪੈਸਾ ਕਿਵੇਂ ਕਮਾਉਣਾ ਹੈ ਅਤੇ ਇਸ ਲਈ ਬਹੁਤਾ ਪੈਸਾ ਉਹਨਾਂ ਕੋਲ ਹੀ ਹੈ ਅਤੇ ਸ਼ਹਿਰ ਦੀ ਬਹੁਤ ਗਿਣਤੀ ਨੂੰ ਪਤਾ ਹੀ ਨਹੀਂ ਕਿ ਕਮਾਏ ਗਏ ਪੈਸੇ ਵਿੱਚੋਂ ਥੋੜ੍ਹਾ ਬਹੁਤਾ ਵੀ ਆਪਣੇ ਕੋਲ ਕਿਵੇਂ ਰੱਖਣਾ ਹੈ। ਇਹ ਮੇਰੀ ਦਿਲੀ ਖਾਹਿਸ਼ ਹੈ ਕਿ ਬੇਬੀਲੋਨ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਬਣੇ। ਇਸ ਲਈ ਇਹ ਜ਼ਰੂਰੀ ਹੈ ਕਿ ਇਹ ਅਮੀਰ ਲੋਕਾਂ ਦਾ ਸ਼ਹਿਰ ਹੋਵੇ। ਸਾਨੂੰ ਲੋਕਾਂ ਨੂੰ ਸਿਖਾਉਣਾ ਪਵੇਗਾ ਕਿ ਪੈਸਾ ਕਿਵੇਂ ਕਮਾਈਦਾ ਹੈ। ਅਰਕਦ, ਮੈਨੂੰ ਦੱਸ, ਕੀ ਪੈਸੇ ਕਮਾਉਣ ਦਾ ਕੋਈ ਰਾਜ਼ ਹੈ? ਕੀ ਇਹ ਲੋਕਾਂ ਨੂੰ ਸਿਖਾਇਆ ਜਾ ਸਕਦਾ ਹੈ? ਇਹ ਬੜਾ ਵਿਹਾਰਕ ਹੈ ਮਹਾਰਾਜ। ਜੇ ਕਿਸੇ ਇੱਕ ਬੰਦੇ ਨੂੰ ਆਉਂਦਾ ਹੈ ਤਾਂ ਉਹ ਦੂਜੇ ਨੂੰ ਵੀ ਸਿਖਾ ਸਕਦਾ ਹੈ। ਰਾਜੇ ਦੀਆਂ ਅੱਖਾਂ ਵਿੱਚ ਚਮਕ ਆ ਗਈ। ਅਰਕਦ, ਤੂੰ ਉਹੀ ਕਿਹਾ ਜੋ ਮੈਂ ਸੁਣਨਾ ਚਾਹੁੰਦਾ ਸੀ। ਕੀ ਇਹ ਮਹਾਨ ਕਾਰਜ ਵਿੱਚ ਤੂੰ ਮੇਰਾ ਸਾਥ ਦੇਵੇਂਗਾ? ਕੀ ਤੂੰ ਆਪਣਾ ਇਹ ਗਿਆਨ ਕੁਝ ਅਧਿਆਪਕਾਂ ਨੂੰ ਸਿਖਾਏਂਗਾ ਅਤੇ ਫਿਰ ਉਹ ਅਧਿਆਪਕ ਹੋਰਾਂ ਨੂੰ ਸਿਖਾਉਣਗੇ, ਜਦੋਂ ਤੱਕ ਮੇਰੇ ਰਾਜ ਦਾ ਹਰ ਬਾਸ਼ਿੰਦਾ ਇਹ ਸਿੱਖ ਨਹੀਂ ਜਾਂਦਾ? ਅਰਕਦ ਨੇ ਝੁੱਕ ਕੇ ਸਲਾਮ ਕੀਤਾ ਅਤੇ ਕਿਹਾ, ਮਹਾਰਾਜ, ਮੈਂ ਤੇ ਤੁਹਾਡਾ ਸੇਵਕ ਹਾਂ। ਜੋ ਵੀ ਗਿਆਨ ਮੈਨੂੰ ਹੈ, ਮੈਂ ਖੁਸ਼ੀ-ਖੁਸ਼ੀ ਆਪਣੇ ਮਹਾਰਾਜ ਦਾ ਮਾਣ ਵਧਾਉਣ ਲਈ ਲੋਕਾਂ ਨੂੰ ਸਿਖਾਵਾਂਗਾ। ਆਪਣੇ ਚਾਂਸਲਰ ਨੂੰ ਕਹੋ ਕਿ 100 ਲੋਕਾਂ ਦੀ ਇੱਕ ਜਮਾਤ ਬਣਾਵੇ। ਮੈਂ ਉਹਨਾਂ ਨੂੰ ਉਹ 7 ਨੁਕਤੇ ਸਿਖਾਵਾਂਗਾ ਜਿਨ੍ਹਾਂ ਨੇ ਮੇਰਾ ਉਹ ਬਟੂਆ ਭਰ ਦਿੱਤਾ, ਜਿਸ ਤੋਂ ਖਾਲੀ ਪੂਰੇ ਬੇਬੀਲੋਨ ਵਿੱਚ ਹੋਰ ਕਿਸੇ ਦਾ ਬਟੂਆ ਨਹੀਂ ਸੀ। 15 ਦਿਨਾਂ ਬਾਅਦ ਰਾਜੇ ਦੇ ਹੁਕਮ ਦੇ ਮੁਤਾਬਕ ਚੁਣੇ ਹੋਏ 100 ਲੋਕ ਸਕੂਲ ਦੇ ਹਾਲ ਵਿੱਚ ਇਕੱਠੇ ਹੋਏ ਅਤੇ ਅੱਧਾ ਗੋਲ ਦਾਇਰਾ ਬਣਾ ਕੇ ਬਹਿ ਗਏ। ਅਰਕਦ ਨਿੱਕੇ ਮੇਜ਼ ਤੇ ਬੈਠਾ, ਜਿਸ ਉੱਤੇ ਪਏ ਲੈਂਪ ਵਿੱਚੋਂ ਬੜਾ ਖੁਸ਼ਬੂਦਾਰ ਧੂੰਆਂ ਨਿਕਲ ਰਿਹਾ ਸੀ। ਬੇਬੀਲੋਨ ਦੇ ਇਸ ਸਭ ਤੋਂ ਅਮੀਰ ਇਨਸਾਨ ਨੂੰ ਵੇਖੋ। ਅਰਕਦ ਜਦੋਂ ਉੱਠ ਕੇ ਖੜ੍ਹਾ ਹੋਇਆ ਤਾਂ ਇੱਕ ਵਿਦਿਆਰਥੀ ਨੇ ਆਪਣੇ ਨਾਲ ਦੇ ਵਿਦਿਆਰਥੀ ਦੇ ਕੰਨ ਵਿੱਚ ਕਿਹਾ, ਉਹ ਵੀ ਸਾਡੇ ਵਾਂਗ ਹੀ ਇੱਕ ਇਨਸਾਨ ਹੈ। ਸਾਡੇ ਮਹਾਨ ਮਹਾਰਾਜਾ ਦੇ ਇੱਕ ਤਾਬੇਦਾਰ ਹੋਣ ਦੇ ਨਾਤੇ ਅਰਕਦ ਨੇ ਬੋਲਣਾ ਸ਼ੁਰੂ ਕੀਤਾ, ਮੈਂ ਉਹਨਾਂ ਦੀ ਸੇਵਾ ਵਿੱਚ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇੱਕ ਸਮਾਂ ਅਜਿਹਾ ਵੀ ਸੀ ਜਦੋਂ ਮੈਂ ਵੀ ਇੱਕ ਗਰੀਬ ਮੁੰਡਾ ਸੀ, ਜਿਸ ਦੀ ਇੱਛਾ ਸੀ ਕਿ ਉਸ ਕੋਲ ਵੀ ਬਹੁਤ ਸਾਰਾ ਸੋਨਾ ਹੋਵੇ ਅਤੇ ਮੈਨੂੰ ਉਹ ਗਿਆਨ ਮਿਲਿਆ ਜਿਸ ਨਾਲ ਮੈਂ ਇਹ ਕਮਾ ਸਕਿਆ। ਇਸੇ ਕਰਕੇ ਮਹਾਰਾਜ ਨੇ ਮੈਨੂੰ ਕਿਹਾ ਹੈ ਕਿ ਮੈਂ ਇਹ ਗਿਆਨ ਤੁਹਾਡੇ ਨਾਲ ਵੀ ਸਾਂਝਾ ਕਰਾਂ। ਮੈਂ ਆਪਣੀ ਕਿਸਮਤ ਬੜੀ ਗਰੀਬੀ ਤੋਂ ਘੜਨੀ ਸ਼ੁਰੂ ਕੀਤੀ। ਮੇਰੇ ਕੋਲ ਕੋਈ ਅਜਿਹੀ ਚੀਜ਼ ਨਹੀਂ ਸੀ ਜਿਹੜੀ ਤੁਹਾਡੇ ਜਾਂ ਕਿਸੇ ਵੀ ਬੇਬੀਲੋਨ ਨਿਵਾਸੀ ਕੋਲ ਨਾ ਹੋਵੇ। ਮੇਰੇ ਖਜ਼ਾਨੇ ਦਾ ਪਹਿਲਾ ਗੋਦਾਮ ਮੇਰਾ ਬਟੂਆ ਸੀ ਅਤੇ ਮੈਂ ਇਸ ਦੇ ਖਾਲੀ ਰਹਿਣ ਤੋਂ ਪਰੇਸ਼ਾਨ ਰਹਿੰਦਾ ਸੀ। ਮੈਂ ਚਾਹੁੰਦਾ ਸੀ ਕਿ ਇਹ ਭਰਿਆ ਹੋਵੇ, ਜਿਸ ਵਿੱਚੋਂ ਮੈਨੂੰ ਸੋਨੇ ਦੀ ਟੁਣਕਾਰ ਸੁਣੇ। ਇਸ ਲਈ ਮੈਂ ਇਸ ਖਾਲੀ ਬਟੂਏ ਦੇ ਇਲਾਜ ਲੱਭਣੇ ਸ਼ੁਰੂ ਕੀਤੇ। ਮੈਂ 7 ਇਲਾਜ ਲੱਭੇ। ਤੁਸੀਂ ਜਿੰਨੇ ਵੀ ਮੇਰੇ ਸਾਹਮਣੇ ਇਕੱਠੇ ਹੋਏ ਹੋ, ਮੈਂ ਤੁਹਾਨੂੰ ਸਭ ਨੂੰ ਖਾਲੀ ਬਟੂਏ ਦੇ ਇਹ 7 ਇਲਾਜ ਸਮਝਾਵਾਂਗਾ। ਮੈਂ ਚਾਹੁੰਦਾ ਹਾਂ ਕਿ ਇਹ ਹਰ ਉਹ ਇਨਸਾਨ ਸਿੱਖੇ ਜੋ ਵੱਧ ਸੋਨਾ ਕਮਾਉਣ ਦੀ ਇੱਛਾ ਰੱਖਦਾ ਹੈ। ਅਗਲੇ 7 ਦਿਨਾਂ ਵਿੱਚ ਮੈਂ ਤੁਹਾਨੂੰ ਇਹਨਾਂ 7 ਵਿੱਚੋਂ ਇੱਕ ਇਲਾਜ ਹਰ ਰੋਜ਼ ਸਿਖਾਇਆ ਕਰਾਂਗਾ। ਮੈਂ ਜੋ ਵੀ ਤੁਹਾਨੂੰ ਸਿਖਾਵਾਂਗਾ, ਉਹ ਧਿਆਨ ਨਾਲ ਸੁਣੋ। ਇਸ ਬਾਰੇ ਮੇਰੇ ਨਾਲ ਬਹਿਸ ਕਰੋ, ਆਪਸ ਵਿੱਚ ਵਿਚਾਰ ਚਰਚਾ ਕਰੋ। ਇਹ ਪਾਠ ਚੰਗੀ ਤਰ੍ਹਾਂ ਸਿੱਖੋ, ਕਿਉਂਕਿ ਇਹ ਤੁਹਾਡੇ ਬਟੂਏ ਵਿੱਚ ਵੀ ਦੌਲਤ ਦਾ ਬੀਜ ਪਾ ਸਕਦੇ ਹਨ। ਸਭ ਤੋਂ ਪਹਿਲਾਂ ਆਪਣੀ ਕਿਸਮਤ ਘੜਨ ਦੀ ਸਮਝਦਾਰੀ ਨਾਲ ਸ਼ੁਰੂਆਤ ਕਰੋ, ਤਾਂ ਹੀ ਤੁਸੀਂ ਕਾਬਲ ਹੋਵੋਗੇ ਅਤੇ ਤਾਂ ਹੀ ਹੋਰਾਂ ਨੂੰ ਸਿਖਾ ਸਕੋਗੇ। ਮੈਂ ਤੁਹਾਨੂੰ ਆਪਣਾ ਬਟੂਆ ਭਰਨ ਦੇ ਬੜੇ ਆਸਾਨ ਤਰੀਕੇ ਸਿਖਾਵਾਂਗਾ। ਇਹ ਦੌਲਤ ਦੇ ਮੰਦਰ ਵੱਲ ਤੁਹਾਡਾ ਪਹਿਲਾ ਕਦਮ ਹੋਵੇਗਾ ਅਤੇ ਯਾਦ ਰੱਖੋ, ਜੋ ਬੰਦਾ ਪਹਿਲਾ ਕਦਮ ਮਜ਼ਬੂਤੀ ਨਾਲ ਨਹੀਂ ਰੱਖ ਸਕਦਾ, ਉਹ ਕਦੇ ਵੀ ਉੱਤੇ ਨਹੀਂ ਚੜ੍ਹ ਸਕਦਾ। ਆਓ ਪਹਿਲੇ ਇਲਾਜ ਬਾਰੇ ਗੱਲ ਕਰਦੇ ਹਾਂ। ਆਪਣੇ ਬਟੂਏ ਨੂੰ ਭਰਨ ਦਾ ਪਹਿਲਾ ਇਲਾਜ, ਬਟੂਆ ਭਰਨਾ ਸ਼ੁਰੂ ਕਰੋ। ਅਰਕਤ ਨੇ ਦੂਜੀ ਪੰਗਤ ਵਿੱਚ ਸਿਆਣੇ ਜਾਪਦੇ ਇੱਕ ਬੰਦੇ ਨੂੰ ਪੁੱਛਿਆ, ਮੇਰੇ ਦੋਸਤ, ਕੀ ਕੰਮ ਕਰਦੇ ਹੋ ਤੁਸੀਂ? ਮੈਂ ਮੁਨਸ਼ੀ ਹਾਂ ਜੀ, ਮਿੱਟੀ ਦੀਆਂ ਤਖਤੀਆਂ ਤੇ ਦਸਤਾਵੇਜ਼ ਲਿਖਦਾ ਹਾਂ, ਉਸਨੇ ਜਵਾਬ ਦਿੱਤਾ। ਬਿਲਕੁਲ ਇਸੇ ਤਰ੍ਹਾਂ ਮਿਹਨਤ ਕਰਦਿਆਂ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਕਮਾਈ ਕੀਤੀ ਸੀ। ਇਸ ਦਾ ਮਤਲਬ ਕਿ ਤੁਹਾਡੇ ਕੋਲ ਵੀ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਓਨੇ ਹੀ ਮੌਕੇ ਹਨ ਜਿੰਨੇ ਮੇਰੇ ਕੋਲ ਸਨ। ਫਿਰ ਉਸਨੇ ਲਾਲ ਚਿਹਰੇ ਵਾਲੇ ਇੱਕ ਬੰਦੇ ਵੱਲ ਵੇਖਿਆ ਤੇ ਕਿਹਾ, ਤੁਹਾਡੀ ਰੋਜੀ ਰੋਟੀ ਕਿਵੇਂ ਚੱਲਦੀ ਹੈ ਦੋਸਤ? ਮੈਂ ਕਸਾਈ ਹਾਂ ਜੀ, ਉਹ ਬੰਦੇ ਨੇ ਜਵਾਬ ਦਿੱਤਾ। ਕਿਸਾਨ ਜੋ ਬੱਕਰੀਆਂ ਪਾਲਦੇ ਹਨ, ਮੈਂ ਉਹਨਾਂ ਤੋਂ ਖਰੀਦ ਲੈਂਦਾ ਹਾਂ, ਫਿਰ ਉਹਨਾਂ ਨੂੰ ਮਾਰ ਕੇ ਗੋਸ਼ਤ ਔਰਤਾਂ ਨੂੰ ਅਤੇ ਚਮੜਾ ਮੋਚੀਆਂ ਨੂੰ ਵੇਚ ਦਿੰਦਾ ਹਾਂ। ਕਿਉਂਕਿ ਤੁਸੀਂ ਵੀ ਮਿਹਨਤ ਕਰਕੇ ਕਮਾਉਂਦੇ ਹੋ, ਇਸ ਲਈ ਤੁਹਾਡੇ ਕੋਲ ਵੀ ਸਫਲ ਹੋਣ ਦੇ ਉਹ ਸਭ ਮੌਕੇ ਹਨ ਜੋ ਮੇਰੇ ਕੋਲ ਸਨ। ਇਸ ਤਰ੍ਹਾਂ ਅਰਕਦ ਨੇ ਉੱਥੇ ਬੈਠੇ ਹਰ ਇਨਸਾਨ ਨੂੰ ਪੁੱਛਿਆ ਕਿ ਉਹ ਆਪਣੀ ਰੋਜੀ ਕਿਵੇਂ ਕਮਾਉਂਦੇ ਹਨ। ਜਦੋਂ ਉਸ ਦੇ ਸਵਾਲ ਖਤਮ ਹੋ ਗਏ ਤਾਂ ਉਸ ਨੇ ਕਿਹਾ, ਹੁਣ ਮੇਰੇ ਬੱਚਿਓ, ਤੁਸੀਂ ਵੇਖ ਰਹੇ ਹੋ ਕਿ ਅਜਿਹੇ ਕਈ ਵਪਾਰ ਹਨ ਜਿਨ੍ਹਾਂ ਤੋਂ ਪੈਸਾ ਕਮਾਇਆ ਜਾ ਸਕਦਾ ਹੈ। ਕਮਾਉਣ ਦਾ ਇਹ ਹਰ ਇੱਕ ਤਰੀਕਾ ਸੋਨੇ ਦਾ ਇੱਕ ਸਰੋਤ ਹੈ, ਜਿਸ ਤੋਂ ਹਰ ਇਨਸਾਨ ਆਪਣੇ ਬਟੂਏ ਲਈ ਇੱਕ ਹਿੱਸਾ ਕੱਢ ਸਕਦਾ ਹੈ। ਇਸ ਲਈ ਤੁਹਾਡੇ ਸਾਰਿਆਂ ਦੇ ਬਟੂਏ ਵਿੱਚ ਪੈਸਿਆਂ ਦਾ ਇੱਕ ਸਰੋਤ ਹੈ।
ਹਾਂ, ਤੁਹਾਡੀ ਕਾਬਲੀਅਤ ਦੇ ਮੁਤਾਬਕ ਇਹ ਵੱਡਾ ਜਾਂ ਛੋਟਾ ਹੋ ਸਕਦਾ ਹੈ। ਕੀ ਤੁਸੀਂ ਇਸ ਗੱਲ ਤੋਂ ਸਹਿਮਤ ਹੋ? ਇਸ ਗੱਲ ਤੇ ਸਭ ਨੇ ਸਹਿਮਤੀ ਪ੍ਰਗਟਾਈ। ਫਿਰ ਅਰਕਦ ਨੇ ਕਿਹਾ, ਜੇਕਰ ਤੁਸੀਂ ਸਾਰੇ ਹੀ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਕੀ ਇਹ ਸਭ ਤੋਂ ਵਧੀਆ ਨਹੀਂ ਕਿ ਅਸੀਂ ਪੈਸੇ ਦੇ ਉਸ ਸਰੋਤ ਨੂੰ ਹੀ ਵਰਤੀਏ ਜੋ ਪਹਿਲਾਂ ਹੀ ਤੁਹਾਡੇ ਕੋਲ ਹੈ? ਉਹਨਾਂ ਸਭ ਨੇ ਫਿਰ ਸਹਿਮਤੀ ਪ੍ਰਗਟਾਈ। ਫਿਰ ਅਰਕਦ ਨੇ ਇੱਕ ਅਜਿਹੇ ਬੰਦੇ ਵੱਲ ਵੇਖਿਆ ਜੋ ਆਂਡਿਆਂ ਦਾ ਵਪਾਰੀ ਸੀ। ਜੇਕਰ ਤੁਸੀਂ ਰੋਜ਼ ਸਵੇਰੇ ਆਪਣੀ ਟੋਕਰੀ ਵਿੱਚੋਂ 10 ਆਂਡੇ ਪਾਓ ਅਤੇ ਰੋਜ਼ ਸ਼ਾਮੀ 9 ਆਂਡੇ ਕੱਢ ਲਓ ਤਾਂ ਕੀ ਹੋਵੇਗਾ? ਕੁਝ ਸਮੇਂ ਬਾਅਦ 'ਚ ਟੋਕਰੀ ਪੂਰੀ ਤਰ੍ਹਾਂ ਭਰ ਜਾਏਗੀ। ਕਿਉਂ? ਕਿਉਂਕਿ ਜਿੰਨੇ ਆਂਡੇ ਮੈਂ ਇਸ ਵਿੱਚੋਂ ਕੱਢਦਾ ਹਾਂ, ਉਸ ਤੋਂ ਇੱਕ ਵੱਧ ਇਸ ਵਿੱਚ ਪਾਉਂਦਾ ਹਾਂ। ਅਰਕਦ ਜਮਾਤ ਵੱਲ ਵੇਖ ਕੇ ਮੁਸਕਰਾਇਆ ਤੇ ਬੋਲਿਆ, ਕੀ ਤੁਹਾਡੇ ਵਿੱਚੋਂ ਕਿਸੇ ਦਾ ਬਟੂਆ ਖਾਲੀ ਹੈ? ਪਹਿਲਾਂ ਉਹ ਭੰਬਲ ਭੂਸੇ ਵਿੱਚ ਜਾਪੇ, ਫਿਰ ਸਾਰੇ ਹੱਸ ਪਏ ਅਤੇ ਉਹਨਾਂ ਨੇ ਆਪਣੇ ਬਟੂਏ ਵੱਲ ਇਸ਼ਾਰਾ ਕੀਤਾ। ਠੀਕ ਹੈ, ਉਹ ਬੋਲਿਆ, ਮੈਂ ਤੁਹਾਨੂੰ ਸਭ ਨੂੰ ਖਾਲੀ ਬਟੂਏ ਦਾ ਪਹਿਲਾ ਇਲਾਜ ਦੱਸਾਂਗਾ। ਬਿਲਕੁਲ ਉਹੀ ਕਰੋ ਜੋ ਮੈਂ ਆਂਡਿਆਂ ਦੇ ਵਪਾਰੀ ਨੂੰ ਦੱਸਿਆ। ਜਦ ਵੀ ਤੁਹਾਡੇ ਬਟੂਏ ਵਿੱਚ 10 ਸਿੱਕੇ ਪਾਓ ਤਾਂ ਉਹਨਾਂ ਵਿੱਚੋਂ 9 ਹੀ ਕੱਢੋ, ਤੁਹਾਡਾ ਬਟੂਆ ਭਰਨਾ ਸ਼ੁਰੂ ਹੋ ਜਾਵੇਗਾ। ਜਿਵੇਂ-ਜਿਵੇਂ ਇਹ ਭਰੇਗਾ, ਇਹ ਤੁਹਾਡੇ ਹੱਥਾਂ ਨੂੰ ਖੁਸ਼ੀ ਅਤੇ ਰੂਹ ਨੂੰ ਸਕੂਨ ਦੇਵੇਗਾ। ਜੋ ਮੈਂ ਕਿਹਾ, ਇਸ ਨੂੰ ਸੌਖਾ ਸਮਝ ਕੇ ਟਿੱਚ ਨਾ ਜਾਣਿਓ। ਸੱਚ ਸੌਖਾ ਹੀ ਤੇ ਹੁੰਦਾ ਹੈ। ਮੈਂ ਕਿਹਾ ਸੀ ਕਿ ਮੈਂ ਤੁਹਾਨੂੰ ਦੱਸਾਂਗਾ ਕਿ ਮੈਂ ਅਮੀਰ ਕਿਵੇਂ ਬਣਿਆ। ਮੈਂ ਸ਼ੁਰੂਆਤ ਇਸ ਤਰ੍ਹਾਂ ਹੀ ਕੀਤੀ ਸੀ। ਮੇਰਾ ਵੀ ਬਟੂਆ ਖਾਲੀ ਰਹਿੰਦਾ ਸੀ ਅਤੇ ਮੈਂ ਸਿਰਫ ਇਸ ਨੂੰ ਕੋਸਦਾ ਹੁੰਦਾ ਸੀ, ਕਿਉਂਕਿ ਮੈਨੂੰ ਆਪਣੀਆਂ ਰੀਝਾਂ ਪੂਰੀਆਂ ਕਰਨ ਦਾ ਕੋਈ ਤਰੀਕਾ ਹੀ ਨਹੀਂ ਸੀ ਆਉਂਦਾ। ਪਰ ਜਦੋਂ ਮੈਂ 10 ਵਿੱਚੋਂ ਸਿਰਫ 9 ਹਿੱਸੇ ਹੀ ਕੱਢਣੇ ਸ਼ੁਰੂ ਕੀਤੇ ਤੇ ਇਹ ਭਰਨ ਲੱਗਿਆ। ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਵੇਗਾ। ਹੁਣ ਮੈਂ ਤੁਹਾਨੂੰ ਇੱਕ ਅਜੀਬ ਜਿਹਾ ਸੱਚ ਦੱਸਦਾ ਹਾਂ, ਜਿਸ ਦੀ ਵਜ੍ਹਾ ਮੈਨੂੰ ਵੀ ਨਹੀਂ ਪਤਾ। ਜਦੋਂ ਮੈਂ ਆਪਣੀ ਕਮਾਈ ਦੇ 10 ਵਿੱਚੋਂ ਸਿਰਫ 9 ਹਿੱਸੇ ਹੀ ਖਰਚਣੇ ਸ਼ੁਰੂ ਕੀਤੇ, ਤਾਂ ਵੀ ਮੇਰਾ ਸਾਰਾ ਕੰਮ ਪਹਿਲਾਂ ਵਾਂਗ ਹੀ ਚੱਲਦਾ ਰਿਹਾ। ਮੇਰੇ ਕੋਲ ਪਹਿਲਾਂ ਨਾਲੋਂ ਕੋਈ ਕਮੀ ਨਹੀਂ ਆਈ, ਸਗੋਂ ਮੇਰੇ ਕੋਲ ਪੈਸੇ ਪਹਿਲਾਂ ਤੋਂ ਵੀ ਵੱਧ ਆਸਾਨੀ ਨਾਲ ਆਉਣ ਲੱਗੇ। ਸ਼ਾਇਦ ਇਹੀ ਦੇਵਤਿਆਂ ਦਾ ਕਾਨੂੰਨ ਹੈ ਕਿ ਜੋ ਆਪਣੇ ਸਾਰੇ ਪੈਸੇ ਨਾ ਖਰਚ ਕਰਕੇ ਇੱਕ ਹਿੱਸਾ ਆਪਣੇ ਕੋਲ ਰੱਖੇ, ਉਸ ਦੇ ਕੋਲ ਸੋਨਾ ਆਸਾਨੀ ਨਾਲ ਆਉਂਦਾ ਹੈ। ਬਿਲਕੁਲ ਇਸੇ ਤਰ੍ਹਾਂ ਸੋਨਾ ਖਾਲੀ ਬਟੂਏ ਤੋਂ ਦੂਰ ਲੰਘ ਜਾਂਦਾ ਹੈ। ਤੁਹਾਨੂੰ ਕਿਸ ਚੀਜ਼ ਦੀ ਇੱਛਾ ਸਭ ਤੋਂ ਵੱਧ ਹੈ? ਕਿ ਤੁਸੀਂ ਉਹ ਰੋਜ਼ ਗਹਿਣੇ, ਕਿਸੇ ਸੋਹਣੀ ਚੀਜ਼, ਜ਼ਿਆਦਾ ਖਾਣਾ ਵਗੈਰਾ ਵਿੱਚ ਪੈਸੇ ਖਰਚਣਾ ਚਾਹੁੰਦੇ ਹੋ, ਜੋ ਝੱਟ ਹੀ ਆਉਂਦੇ ਤੁਹਾਡੇ ਕੋਲੋਂ ਚਲੇ ਜਾਂਦੇ ਹਨ ਅਤੇ ਤੁਹਾਨੂੰ ਉਹਨਾਂ ਦਾ ਚੇਤਾ ਵੀ ਭੁੱਲ ਜਾਂਦਾ ਹੈ, ਜਾਂ ਸਿਰਫ ਚੰਗੀ ਜਾਇਦਾਦ, ਸੋਨਾ, ਜ਼ਮੀਨ, ਡੰਗਰ, ਸਮਾਨ ਅਤੇ ਤੁਹਾਡੇ ਲਈ ਕਮਾਈ ਕਰਨ ਵਾਲੀਆਂ ਹੋਰ ਚੀਜ਼ਾਂ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹੋ? ਜਿਹੜੇ ਪੈਸੇ ਤੁਸੀਂ ਬਟੂਏ ਵਿੱਚੋਂ ਕੱਢ ਲੈਂਦੇ ਹੋ, ਉਹਨਾਂ ਨਾਲ ਪਹਿਲੀਆਂ ਚੀਜ਼ਾਂ ਆਉਂਦੀਆਂ ਹਨ ਅਤੇ ਜਿਹੜੇ ਪੈਸੇ ਤੁਸੀਂ ਬਟੂਏ ਵਿੱਚ ਛੱਡ ਦਿੰਦੇ ਹੋ, ਉਹਨਾਂ ਨਾਲ ਦੂਜੀਆਂ।
ਮੇਰੇ ਵਿਦਿਆਰਥੀਓ, ਇਹ ਖਾਲੀ ਬਟੂਏ ਦਾ ਪਹਿਲਾ ਇਲਾਜ ਹੈ ਜੋ ਮੈਨੂੰ ਲੱਭਿਆ ਸੀ। ਜੇ ਆਪਣੇ ਬਟੂਏ ਵਿੱਚ 10 ਸਿੱਕੇ ਪਾਓ ਤਾਂ ਸਿਰਫ 9 ਹੀ ਕੱਢੋ। ਇਸ ਬਾਰੇ ਆਪਸ ਵਿੱਚ ਵਿਚਾਰ ਚਰਚਾ ਕਰੋ। ਜੇ ਕੋਈ ਇਸ ਨੂੰ ਗਲਤ ਸਾਬਤ ਕਰ ਦਵੇ ਤਾਂ ਕੱਲ੍ਹ ਜਦੋਂ ਅਸੀਂ ਮਿਲਾਂਗੇ, ਮੈਨੂੰ ਦੱਸਿਓ।